ਪਰਖਚੇ, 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 ਕਰੇਟਾ ਗੱਡੀ ਨੇ ਉਡਾਤੇ ਬਾਈਕ ਦੇ ਪਰਖਚੇ। ਇਸ ਬਾਈਕ ਦੀਆਂ ਤਸਵੀਰਾਂ ਦੇਖ ਕੇ ਤੁਹਾਨੂੰ ਅੰਦਾਜ਼ਾ ਹੋ ਗਿਆ ਹੋਵੇਗਾ ਕਿ ਬਾਈਕ ਸਵਾਰਾਂ ਦਾ ਕੀ ਬਣਿਆ ਹੋਵੇਗਾ। ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਹੀ ਕਵਾਂਗੇ ਕਿ ਭਾਈ ਗੱਡੀ ਹੌਲੀ ਚਲਾਇਆ ਕਰੋ, ਹੌਲੀ ਚਲਾਇਆ ਕਰੋ, ਹੌਲੀ ਚਲਾਇਆ ਕਰੋ। ਇਹ ਤਸਵੀਰਾਂ ਬੰਗਾ ਦੀਆਂ ਨੇ, ਜਿੱਥੇ ਕਿ ਇੱਕ ਕਰੇਟਾ ਗੱਡੀ ਦੀ ਰਫ਼ਤਾਰ ਇੰਨੀ ਜ਼ਿਆਦਾ ਸੀ ਕਿ ਉਹਨੇ ਬਾਈਕ ਨੂੰ ਟੱਕਰ ਮਾਰਤੀ। ਬਾਈਕ ਤੇ ਇੱਕ ਸ਼ਖਸ ਆਪਣੀ ਧੀ ਤੇ ਆਪਣੀ ਪਤਨੀ ਨਾਲ ਜਾ ਰਿਹਾ ਸੀ। ਉਹ ਆਪਣੀ ਜਾਨ ਤਾਂ ਨਹੀਂ ਬਚਾ ਸਕਿਆ, ਪਰ ਧੀ ਤੇ ਪਤਨੀ ਦੀ ਜਾਨ ਤਾਂ ਬਚ ਗਈ ਹੈ, ਪਰ ਉਹ ਹਜੇ ਵੀ ਜ਼ਿੰਦਗੀ ਦੀ ਲੜਾਈ ਲੜ ਰਹੇ ਨੇ। ਜੇਕਰ ਪੁਲਿਸ ਦੀ ਮੰਨੀਏ ਤੇ ਤਫਤੀਸ਼ 'ਚ ਇਹੀ ਲੱਗ ਰਿਹਾ ਹੈ ਕਿ ਗੱਡੀ ਦੀ ਰਫ਼ਤਾਰ ਬਹੁਤ ਜ਼ਿਆਦਾ ਸੀ। ਸੋ ਕੁੱਲ ਮਿਲਾ ਕੇ ਇਹ ਖਬਰ ਤਾਂ ਤੁਸੀਂ ਦੇਖ ਲਓਗੇ। ਤਿੰਨ ਮਿੰਟ ਦੀ ਇਹ ਵੀਡੀਓ ਸ਼ਾਇਦ ਤੁਹਾਨੂੰ ਕੋਈ ਫਰਕ ਨਾ ਪਾਵੇ, ਪਰ ਘੱਟੋ ਘੱਟ ਇੰਨੀ ਗੱਲ ਜ਼ਰੂਰ ਕਵਾਂਗੇ ਕਿ ਭਾਈ ਗੱਡੀ ਹਮੇਸ਼ਾ ਹੌਲੀ ਚਲਾਓ, ਕਿਉਂਕਿ ਜਾਨ ਹੈ ਤੇ ਜਹਾਨ ਹੈ। DAINIKMAIL PUNJABI TV ਦੇ ਲਈ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਹਾਂਜੀ।
ਕੀ ਬੋਲਣਾ?
ਇਹ ਸਰ ਐਕਸੀਡੈਂਟ ਕਿੱਦਾਂ ਹੋਇਆ ਜੀ?
ਐਕਸੀਡੈਂਟ, ਇੱਕ ਗੱਡੀ ਆ ਕਰੇਟਾ, ਨੰਬਰ ਪੀ ਬੀ ਦਸ ਐਫ ਐਚ ਪੰਜਾਹ ਪੱਚੀ।
ਅੱਛਾ ਜੀ।
ਇਹਦਾ ਡਰਾਈਵਰ ਦਾ ਨਾਮ ਹੈਗਾ ਮਨਿੰਦਰ ਸਿੰਘ, ਸਨ of Jarnail Singh, ਵਾਸੀ ਕੋਟਲਾ, ਥਾਣਾ ਮਾਹਿਲਪੁਰ, ਜ਼ਿਲ੍ਹਾ ਹੁਸ਼ਿਆਰਪੁਰ। ਤੇ ਇਹਦੇ ਵਿੱਚ ਇੱਕ ਡੈਥ ਹੋਈ ਆ। ਇਹ ਸਾਰਾ ਪਰਿਵਾਰ ਜਾ ਰਿਹਾ ਸੀ, ਘਰ ਵਾਲਾ, ਘਰ ਵਾਲੀ ਔਰ ਲੜਕੀ।
ਠੀਕ ਹੈ।
ਤੇ ਹਰਜਿੰਦਰ ਸਿੰਘ ਮ੍ਰਿਤਕ ਹਰਜਿੰਦਰ ਸਿੰਘ ਕਾਲਾ, ਸਨ of Tarlok Singh, ਵਾਸੀ ਲਾਦੀਆਂ, ਥਾਣਾ ਬਹਿਰਾਮ, ਉਮਰ ਕਰੀਬ ਇਹਦੀ ਇਕਵੰਜਾ ਸਾਲ ਹੈ।
ਹਾਂਜੀ।
ਇਹਦੀ ਮੌਕੇ 'ਤੇ ਡੈਥ ਹੋ ਗਈ ਹੈ ਜੀ। ਤੇ ਇਹਦੀ ਘਰ ਵਾਲੀ ਦਾ ਨਾਮ ਹੈ ਕੁਲਵਿੰਦਰ ਕੌਰ, ਉਮਰ ਕਰੀਬ ਸੰਤਾਲੀ ਸਾਲ, ਔਰ ਲੜਕੀ ਦਾ ਨਾਮ ਹੈ ਸਿਮਰਨ ਕੌਰ।
ਹਾਂਜੀ। ਹਾਂਜੀ।
ਔਰ ਇਹ ਤਿੰਨੇ ਜਣੇ ਮੋਟਰਸਾਈਕਲ ਨੰਬਰ ਪੀ ਬੀ ਬੱਤੀ ਆਰ ਤੇਰਾਂ ਸੌ ਅੱਠ ਮਾਰਕਾ ਪਲਟੀਨਾ, ਉਹ 'ਤੇ ਸਵਾਰ ਹੋ ਕੇ ਪਿੰਡ ਲਾਦੀਆਂ ਨੂੰ ਜਾ ਰਹੇ ਸੀ।
ਹੂੰ। ਠੀਕ ਹੈ। ਹੂੰ।
ਔਰ ਜੋ ਆਪਣੀ ਕਰੇਟਾ ਕਾਰ ਹੈ, ਕਰੇਟਾ ਕਾਰ ਲਾਦੀਆਂ ਤੋਂ ਕਟਾਰੀਆਂ ਨੂੰ ਆ ਰਹੀ ਸੀ।
ਹੂੰ।
ਔਰ ਜੋ ਸ਼ਹੀਦ ਊਧਮ ਸਿੰਘ ਸਕੂਲ ਦੇ ਆਪੋਜ਼ਿਟ ਇਹਨਾਂ ਦਾ ਐਕਸੀਡੈਂਟ ਹੋ ਗਿਆ।
ਹੂੰ। ਹੂੰ।
ਔਰ ਹਰਜਿੰਦਰ ਸਿੰਘ ਦੀ ਮੌਕੇ 'ਤੇ ਡੈਥ ਹੋ ਗਈ।
ਹੂੰ।
ਔਰ ਪਤਨੀ ਤੇ ਲੜਕੀ ਗੰਭੀਰ ਜ਼ਖਮੀ ਆ, ਜਿਨ੍ਹਾਂ ਨੂੰ ਜੇਰੇ ਇਲਾਜ ਹਸਪਤਾਲ ਭੇਜਿਆ ਗਿਆ। ਆਹ ਰੋਂਗ ਸਾਈਡ ਤੇ ਜੀ।
ਠੀਕ ਹੈ। ਤੇਜ਼ ਰਫ਼ਤਾਰ ਸੀ?
ਜੀ।
ਤੇਜ਼ ਰਫ਼ਤਾਰ ਸੀਗੀ ਕਾਰ ਦੀ?
ਹਾਂ, ਲਾਪਰਵਾਹੀ ਨਾਲ ਤੇਜ਼ ਰਫ਼ਤਾਰ, ਔਰ ਇਹਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਜੀ।
ਹਾਂਜੀ।
ਮਨਿੰਦਰ ਸਿੰਘ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ।
ਤੇ ਠੀਕ ਹੈ।